ਇਸ ਵੇਲੇ ਦੀ ਵੱਡੀ ਖਬਰ ਪਠਾਨਕੋਟ ਤੋਂ ਆ ਰਹੀ ਹੈ। ਨਜ਼ਦੀਕੀ ਪਿੰਡ ਕੋਠੇ ਮਨਵਾਲ ਵਿਖੇ ਹੋਏ ਕਤਲ ਮਾਮਲੇ ਦੇ ਵਿੱਚ ਪਠਾਨਕੋਟ ਪੁਲਿਸ ਨੂੰ ਵੱਡੀ ਸਫਲਤਾ ਮਿਲੀ ਹੈ ਔਰ ਘੱਟ ਸਮੇਂ ਦੇ ਵਿੱਚ ਹੀ ਪੁਲਿਸ ਨੇ ਇਸ ਕਤਲ ਕਾਂਡ ਦੇ ਆਰੋਪੀਆਂ ਨੂੰ ਗ੍ਰਿਫਤਾਰ ਕਰ ਲਿਆ ਹੈ। ਵਧੇਰੇ ਜਾਣਕਾਰੀ ਦਿੰਦੇ ਹੋਏ ਐਸਐਸਪੀ ਪਠਾਨਕੋਟ ਨੇ ਦੱਸਿਆ ਕਿ ਮ੍ਰਿਤਕ ਅਤੇ ਆਰੋਪੀ ਪਹਿਲਾਂ ਇੱਕ ਹੀ ਗਰੁੱਪ 'ਚ ਕੰਮ ਕਰਦੇ ਸਨ। ਕੁਝ ਕਾਰਨਾਂ ਦੀ ਵਜ੍ਹਾ ਦੇ ਨਾਲ ਇਹਨਾਂ ਦੋਵਾਂ ਨੇ ਆਪੋ ਆਪਣਾ ਕੰਮ ਵੱਖਰਾ ਕਰ ਲਿਆ, ਜਿਸ ਕਾਰਨ ਅਕਸਰ ਹੀ ਇਹਨਾਂ ਦੋਵਾਂ ਧਿਰਾਂ 'ਚ ਤਣਾਅ ਰਹਿੰਦਾ ਸੀ ਔਰ ਇਸੇ ਤਣਾਅ ਦੀ ਵਜ੍ਹਾ ਨਾਲ ਬੀਤੇ ਕੱਲ੍ਹ ਆਰੋਪੀਆਂ ਵੱਲੋਂ ਇਸ ਵੱਡੀ ਘਟਨਾ ਨੂੰ ਅੰਜਾਮ ਦਿੱਤਾ ਗਿਆ, ਜਿਸ ਵਿੱਚ ਆਰੋਪੀਆਂ ਵੱਲੋਂ ਇੱਕ ਨੌਜਵਾਨ ਦਾ ਕਤਲ ਕਰ ਦਿੱਤਾ ਗਿਆ। ਐਸਐਸਪੀ ਪਠਾਨਕੋਟ ਨੇ ਦੱਸਿਆ ਕਿ ਇਸ ਵਾਰਦਾਤ 'ਚ ਕੁੱਲ ਅੱਠ ਆਰੋਪੀ ਸ਼ਾਮਲ ਸਨ, ਜਿਨ੍ਹਾਂ ਵਿੱਚੋਂ ਸੱਤ ਨੂੰ ਗ੍ਰਿਫਤਾਰ ਕਰ ਲਿਆ ਗਿਆ ਹੈ ਔਰ ਇੱਕ ਜੋ ਅ, ਰਹਿੰਦਾ ਦੋਸ਼ੀ ਹੈ, ਉਸ ਦੀ ਭਾਲ ਲਈ ਵੀ ਪੁਲਿਸ ਵੱਲੋਂ ਲਗਾਤਾਰ ਛਾਪੇਮਾਰੀ ਕੀਤੀ ਜਾ ਰਹੀ ਹੈ।
ਕੱਲ ਸ਼ਾਮੀ ਅ, ਮਨਵਾਲ ਅ, ਕੋਠੇ ਪਿੰਡ ਦੇ ਵਿੱਚ ਇੱਕ ਸਨਸਨੀ ਖੇਜ਼ ਅ, ਕਤਲ ਹੋਇਆ। ਉੱਥੇ ਇੱਕ ਬੰਦਾ ਪੰਕਜ ਪੰਕੂ ਦਾ ਬੜਾ ਬੇਰਹਿਮੀ ਨਾਲ ਅ, ਕਤਲ ਹੋਇਆ। ਉਹਦੇ ਵਿੱਚ ਇਨੀਸ਼ੀਅਲੀ ਜਿਹੜੇ ਬੰਦੇ ਸ਼ਾਮਲ ਸੀਗੇ, they were unidentified, but ਜਦੋਂ ਇਹ ਇਨਸੀਡੈਂਟ ਹੋਇਆ, immediately police took the cognizance of the incident and under the supervision of S P headquarter, different teams were constituted uh, to nab the accused, and uh, ਨਾਲ ਦੇ ਨਾਲ ਦਾ ਅਕਿਊਜ਼ਡ ਜਿਹੜੇ ਇਨਵੋਲਵ ਸੀਗੇ, ਉਹਨਾਂ ਨੂੰ ਆਇਡੈਂਟੀਫਾਈ ਕੀਤਾ ਗਿਆ and F I R number forty-four under section ਤਿੰਨ ਸੌ ਦੋ, ਇੱਕ ਸੌ ਅਠਤਾਲੀ, ਇੱਕ ਸੌ ਉਣੰਜਾ ਸ਼ਾਹਪੁਰ ਕੰਡੀ ਥਾਣੇ ਦੇ ਵਿੱਚ ਰਜਿਸਟਰ ਕੀਤਾ ਗਿਆ। ਉਸ ਤੋਂ ਬਾਅਦ ਅਲੱਗ-ਅਲੱਗ ਟੀਮਸ ਬਣਾਈਆਂ ਗਈਆਂ। ਇਹਦੇ ਵਿੱਚ ਜਿਹੜਾ D S P Dhar Kalan, D S P City, D S P D and D S P headquarter, they were leading these teams, and ਇਹ ਜਿਹੜੇ ਇਹਦੇ ਵਿੱਚ ਦੋਸ਼ੀ ਸੀਗੇ, ਇਹਨਾਂ ਦੀ ਭਾਲ ਕਰਦੇ ਰਹੇ ਐਂਡ ਇਵੈਂਚੁਅਲੀ ਵਿਦਇਨ ਛੇ ਆਵਰਸ ਅੱਠਾਂ ਚੋਂ ਜਿਹੜੇ ਸੱਤ ਮੁਲਜ਼ਮ ਹੈ, ਉਹ ਵੱਖ-ਵੱਖ ਥਾਵਾਂ ਤੋਂ ਫੜੇ ਗਏ। ਤਾਂ ਇਹਦੇ ਵਿੱਚ ਜਿਹੜੇ ਬੰਦੇ ਅ, ਫੜੇ ਗਏ, ਇੱਕ ਵਿਨੋਦ ਕੁਮਾਰ ਸੋਨੂ ਦਾਨਾ ਹੈ, ਐਂਡ ਜਦੋਂ ਇਹਨੂੰ ਐਪਰੀਹੈਂਡ ਕਰ ਰਹੇ ਸੀਗੇ ਪੁਲਿਸ ਪਾਰਟੀ, ਤਾਂ he tried to escape and during that time he injuries were inflicted, ਇਹਨੂੰ ਚੋਟ ਲੱਗੀ and as of now he is admitted into the hospital. ਇਸ ਤੋਂ ਇਲਾਵਾ ਇੱਕ ਰਾਹੁਲ ਉਰਫ ਕਾਕਾ ਹੈ, ਅਨਿਲ ਕੁਮਾਰ ਉਰਫ ਨਿੱਜਾ ਹੈ, ਰੋਹਿਤ ਅ, ਅ, ਹੈਗਾ, ਪਵਨ ਕੁਮਾਰ ਹੈ, ਰਣਜੀਤ ਸਿੰਘ ਹੈ, ਮਨਜੀਤ ਸਿੰਘ ਹੈ, ਸੰਜੂ ਉਰਫ ਬੁੰਡਾ ਕਰਕੇ ਹੈਗਾ ਬੰਦਾ। ਤਾਂ ਇਹ ਬੇਸਿਕਲੀ ਅੱਠ ਬੰਦੇ ਹੈ, ਅੱਠਾਂ ਚੋਂ ਸੱਤ ਅਸੀਂ ਆਲਰੇਡੀ ਗ੍ਰਿਫਤਾਰ ਕਰ ਚੁੱਕੇ ਨੇ। ਇਹ ਜਿਹੜੇ ਬੰਦੇ ਹੈ, ਇਹਦੇ ਵਿੱਚ ਜਿਹੜੇ ਅ, ਮੁਲਜ਼ਮ ਹੈਗੇ ਨੇ, ਉਹਨਾਂ ਚੋਂ ਜਿਹੜਾ ਵਿਨੋਦ ਕੁਮਾਰ ਉਰਫ ਸੋਨੂ ਦਾਨਾ ਹੈ, ਇਹਦੇ ਬਰਖਲਾਫ ਪਹਿਲਾਂ ਦੇ ਦੋ ਪਰਚੇ ਦਰਜ ਨੇ, ਦੋ ਹਜ਼ਾਰ ਉੱਨੀ ਦਾ ਇੱਕ, ਦੋ ਹਜ਼ਾਰ ਵੀਹ ਦਾ ਇੱਕ, ਤੇਈ ਚੌਵੀ ਦਾ ਇੱਕ ਪਰਚਾ ਇੱਕ ਐਕਸਾਈਜ਼ ਐਕਟ ਦਾ ਹੈ। ਇਸ ਤੋਂ ਇਲਾਵਾ ਰਾਹੁਲ ਉਰਫ ਕਾਕਾ, ਉਹਦੇ ਬਰਖਲਾਫ ਵੀ ਇੱਕ ਤਿੰਨ ਸੌ ਸੱਤ ਦਾ ਪੁਰਾਣਾ ਦਰਜਾ ਹੈ ਔਰ ਇੱਕ ਮਨਜੀਤ ਸਿੰਘ ਹੈ, ਇਹਦੇ ਬਰਖਲਾਫ ਵੀ ਪਰਚਾ ਦਰਜ ਹੈ। ਇਹਦੇ ਵਿੱਚ ਜਿਹੜੀ ਅ, ਵਜ੍ਹਾ ਰੰਜਿਸ਼ ਇਹ ਹੈ ਕਿ ਜਿਹੜਾ ਪੰਕਜ ਪੰਕੂ ਹੈ ਜਿਹੜਾ ਜਿਹਦਾ ਕਤਲ ਹੋਇਆ ਕੱਲ, ਤਾਂ ਇਹ ਸਾਰੇ ਪਹਿਲੇ ਅ, ਮਤਲਬ ਨਾਲ ਸੀਗੇ ਐਂਡ ਪੁਰਾਣੇ ਕੁਝ ਕੇਸਾਂ ਦੇ ਵਿੱਚ ਇਹ ਸਹਿਦੋਸ਼ੀ ਵੀ ਸੀਗੇ। ਤਾਂ ਫਿਰ ਇਹਨਾਂ ਦੇ ਵਿੱਚ ਕੋਈ ਕਿਸੇ ਚੀਜ਼ ਨੂੰ ਲੈ ਕੇ ਛੋਟੇ-ਮੋਟੇ ਝਗੜੇ ਸਟਾਰਟ ਹੋਏ ਐਂਡ ਇਵੈਂਚੁਅਲੀ ਇਹ ਫਿਰ ਕੱਲ੍ਹ ਇੱਕ ਕਨਫਰੰਟੇਸ਼ਨ ਹੋਈ, ਜਿੱਥੇ ਇਹਨਾਂ ਨੇ ਇੱਕ ਦੂਜੇ ਤੇ ਹਮਲਾ ਕਰ ਲਿਆ ਐਂਡ ਉਸੇ ਹਮਲੇ ਦੇ ਦੌਰਾਨ ਫਿਰ ਇਹਨੂੰ ਬੜੀ ਬੇਰਹਿਮੀ ਨਾਲ ਇਹਦਾ ਕਤਲ ਹੋਇਆ। ਇਹਨੂੰ ਬੜੀ ਸਾਰੀ ਗੰਭੀਰ ਸੱਟਾਂ ਲੱਗੀਆਂ ਸੀਗੀਆਂ। ਜਦੋਂ ਸਿਵਲ ਹਸਪਤਾਲ ਇਹਨੂੰ ਪਹੁੰਚਾਇਆ ਗਿਆ, ਉੱਥੇ he succumbed to the injuries.
ਕਿਹੜੇ ਸਰ ਹਥਿਆਰਾਂ ਦਾ ਇਸਤੇਮਾਲ ਕੀਤਾ ਗਿਆ ਔਰ ਕਿਆ ਰਿਕਵਰੀ ਹੋਈ ਤਾਂ?
ਇਹਦੇ ਵਿੱਚ ਕੁਝ ਕੁਝ ਰਿਕਵਰੀ, ਜਿਹੜੇ ਹਥਿਆਰ ਇਹਦੇ ਵਿੱਚ ਵਰਤੇ ਗਏ ਸੀਗੇ, it has been effected and now accused ਜਿਹੜੇ ਹੈਗੇ ਪੁਲਿਸ ਕਸਟਡੀ ਦੇ ਵਿੱਚ ਹੈ ਉਹਨਾਂ ਨੂੰ।